ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿਆਣੇ ਇਹ ਗੱਲ ਕਰਦੇ ਆ ਕਹਿੰਦੇ 100 ਝੂਠ ਬੋਲ ਕੇ ਵੀ ਝੂਠ ਸੱਚ ਨਹੀਂ ਬਣਦਾ ਜਿਹੜਾ ਬਿਆਨ ਅਚ ਚੰਦਰਪ੍ਰਮ ਕਾਂਗਰਸ ਦੇ ਅਗੂ ਨੇ ਦਿੱਤਾ ਉਹ ਬਿਆਨ ਉਸ ਅਸਲ ਸਚਾਈ ਦੀ ਗੱਲ ਕਰਦਾ ਹੈ ਇਹ ਗੱਲ ਠੀਕ ਆ ਕਿ ਚੰਦਰਪ੍ਰਮ ਸਾਹਿਬ ਦਾ ਬਿਆਨ ਕੀ ਉਹਨਾਂ ਦੀ ਅੰਤਰਾਖਮਣ ਦਾ ਜਾਂ ਕੋ ਰਾਜ ਨਹੀਂ ਸੀ ਲਾਹ ਲੈਣ ਲਈ ਆ ਪਰ ਫਿਰ ਵੀ ਅਸੀਂ ਇਹ ਕਹਿੰਦੇ ਆ ਕਿ ਉਹਨਾਂ ਨੇ ਜਿਹੜੀ ਅਸਲ ਸਚਾਈ ਆ ਉਸ ਨੂੰ ਬਿਆਨ ਕੀਤਾ ਆ ਤੇ ਅਸੀਂ ਦੇਰ ਆਏ ਗਰੁੱਸਤਾਏ ਉਹਦਾ ਸਵਾਗਤ ਕਰਦੇ ਆ ਪਰ ਉਹਦੇ ਨਾਲ ਦੀ ਨਾਲ ਉਹ ਇੱਕ ਹੋਰ ਧੂਰ ਬੋਲ ਰਹੇ ਨੇ ਜਿਹਦੇ ਵਿੱਚ ਉਹ ਹੋ ਹੋ ਇਹ ਗੱਲ ਕਹਿ ਰਹੇ ਨੇ ਕਿ ਇਹ ਜਿਹੜਾ ਹਮਲਾ ਸੀ ਦਰਬਾਰ ਸਾਹਿਬ ਦਾ ਇਹ ਇੰਦਰਾ ਗਾਂਧੀ ਦੇ ਕੰਲਾ ਫੈਸਲਾ ਨਹੀਂ ਸੀ ਇਹ ਗੱਲ ਕਹਿਣੀ ਆਪਣੇ ਆਪ ਦੇ ਵਿੱਚ ਕਿਸੇ ਵੀ ਤਰ੍ਹਾਂ ਅਰਥ ਨਹੀਂ ਰੱਖਦੀ ਪ੍ਰਧਾਨ ਮੰਤਰੀ ਦਾ ਆਪਣਾ ਜਿਹੜਾ ਅਸਥਾਨ ਬਹੁੰਦਾ ਉਹਦਾ ਆਪਣਾ ਰੁਤਬਾ ਹੁੰਦਾ ਸਾਰੀਆਂ ਏਜੰਸੀਆਂ ਸਾਰੇ ਲੋਕ ਉਹਦੇ ਨਾਲ ਹੁੰਦੇ ਰਹੇ ਹਾਂ ਇਹ ਗੱਲ ਠੀਕ ਹੈ ਕਿ ਕੁਝ ਉਰੋਧੀ ਪਾਰਟੀਆਂ ਦੇ ਲੋਕ ਵੀ ਉਸ ਨੂੰ ਇਸ ਗੱਲ ਦੀ ਸ਼ਹਿਦ ਹੁੰਦੇ ਪਾਏ ਗਏ ਤੇ ਉਹਨਾਂ ਨੇ ਆਪਣੀਆਂ ਜੀਵਨੀ ਵਿੱਚ ਇਹ ਗੱਲ ਕਹੀ ਹੈ ਪਰ ਇੰਦਰਾ ਗਾਂਧੀ ਦਾ ਇਹ ਜਿਹੜਾ ਹਮਲਾ ਸੀ ਕੁਰਬਾਨ ਸਾਹਿਬ ਤੇ ਇਹ ਯੋਜਨਾਬੱਧ ਹਮਲਾ ਸੀ ਇੰਦਰਾ ਗਾਂਧੀ ਦੀ ਮਨਸ਼ਾ ਸੀ ਉਹਨੇ ਆਪਣੀ ਰਾਜਨੀਤੀ ਜਿਹੜੀ ਪਵਾ ਚੁੱਕੀ ਧਰਾਤੋਈ ਸੀ ਉਸ ਨੂੰ ਕੈਮ ਰੱਖਣ ਵਾਸਤੇ ਦੇਸ਼ ਨੂੰ ਇਹ ਦੱਸਣ ਵਾਸਤੇ ਕਿ ਬਹੁ ਗੰਟੀ ਜਿਹੜੇ ਲੋਕ ਹੋ ਤੁਹਾਨੂੰ ਉਹਨੇ ਸਿੱਖ ਮਾਰ ਰਹੇ ਨੇ ਜਿਹੜੇ ਕਿ ਏਜੰਸੀਆਂ ਵੱਲੋਂ ਕਾਰੇ ਕਰਾਏ ਗਏ ਬੱਸਾਂ ਤੋਂ ਕੱਢ ਕੇ ਜਾਂ ਰੇਲਾਂ ਤੋਂ ਕੱਢ ਕੇ ਹਿੰਦੂ ਭਰਾ ਮਾਰੇ ਗਏ ਤਾਂ ਉਹਨੇ ਕਿਹਾ ਕਿ ਮੈਂ ਇਸ ਹਿੰਦੂ ਤਾਂ ਨੂੰ ਬਚਾਉਣ ਵਾਸਤੇ ਬਹੁ ਗੰਟੀ ਨੂੰ ਬਚਾਉਣ ਵਾਸਤੇ ਸਿੱਖਾਂ ਨੂੰ ਮਾਰਾਂ ਤੋ ਇਹ ਹੋ ਗਾ ਜਾਂਦਾ ਸੀ ਜਿਹਦੇ ਕਰਕੇ ਉਹਨੂੰ ਵੀ ਮਾਰ ਚਲਣੀ ਪਈ ਇੰਦਰਾ ਵੀ ਨੇ ਇੰਦਰਾ ਨੂੰ ਵੀ ਪੋਤਰਾ ਪਿਆ ਦੇਵ ਉਸ ਤੋਂ ਬਾਅਦ ਇਸ ਦੇ ਲੋਕਤੰਤਰ ਦੇ ਨੇ ਲੋਕਤੰਤਰ ਤੇ ਕਾਂਗਰਸ ਵੱਲੋਂ ਇੱਕ ਵੱਡਾ ਹਮਲਾ ਕੀਤਾ ਗਿਆ ਜਿਹੜਾ ਹੀ ਲੋਕਤੰਤਰ ਦੀ ਸਭ ਤੋਂ ਵੱਡੀ ਤੋਹਫੀ ਸੀ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਕਾਂਗਰਸ ਦੇ ਲੀਡਰ ਉਹਦੀ ਇਨਵਾਈ ਕਰਦੇ ਪਾਏ ਗਏ ਜੀਵ ਗਾਂਧੀ ਇਹ ਕਹਿਣਾ ਸੁਣਿਆ ਗਿਆ ਕਿ ਬੜਾ ਦਰਦ ਜਿੱਤਦਾ ਦੱਤੀ ਹਿਲਦੀ ਹੈ ਸਿੱਖਾਂ ਦੇ ਕਤਲੇਆਮ ਨੂੰ ਜਸਟੀਫਾਈ ਕੀਤਾ ਗਿਆ ਤੇ ਉਸ ਤੋਂ ਬਾਅਦ ਕਾਂਗਰਸ ਦੀ ਜੋ ਹਾਲਾਤ ਨੇ ਉਹ ਅੱਜ ਤੁਸੀਂ ਦੇਖ ਰਹੇ ਹੋ ਪਾਣੀ ਕਿ ਉਹਨਾਂ ਦਾ ਜਿਹੜਾ ਗਾਂਧੀ ਪਰਿਵਾਰ ਦਾ ਪਜੰਦ ਰਾਹੁਲ ਗਾਂਧੀ ਬੜੇ ਪੰਜਾਬ ਦੇ ਘੇੜੇ ਵੀ ਲਾਉਂਦਾ ਦਵਾਤ ਸਾਹਿਬ ਨੂੰ ਨਤਮਸਤ ਹੁੰਦਾ ਪਰ ਕੋਲ ਕਿ ਕਦੇ ਉਹ ਆਪਣੇ ਨਾਲ ਦੀ ਕੁਰਸੀ ਤੇ ਬੈਠੇ ਜਗਦੀਸ਼ ਟਰੈਕਟਰ ਜਾਂ ਸੰਜਨ ਕੁਮਾਰ ਜਾਂ ਹੋਰ ਜਿਹੜੇ ਇਹ ਲੋਕ ਨੇ ਉਹਨਾਂ ਦੇ ਬਾਰੇ ਕਦੇ ਜ਼ਿਕਰ ਨਹੀਂ ਕਰਦਾ ਸੋਚ ਚ ਨਵਰਾਮ ਸਵਾਭ ਨੇ ਭਾਵੇਂ ਕੀ ਕਿਸੇ ਵੀ ਭਾਲ ਦਾ ਨਾਲ ਗੱਲ ਕਹੀ ਆ ਪਰ ਉਸ ਸਮੇਂ ਦੀ ਅਸਲ ਖਚਾਈ ਨੂੰ ਵਿਆਲ ਕਰਦੇ ਆ ਜਿਹੜੀ ਗੱਲ ਕਹੀ ਆ ਕਿ ਬਲੂ ਸਟਾਰ ਮਾੜਾ ਕਾਰਾ ਸੀ ਕਾਂਗਰਸ ਦਾ ਤੇ ਇਹ ਗੱਲ غلط ਹੈ ਕਿ ਉਹਨੇ ਕਿਹਾ ਕਿ ਇੰਦਰਾ ਗਾਂਧੀ ਦਾ ਪੂਰਾ ਹੱਥ ਨਹੀਂ ਸੀ ਇਹ ਗੱਲ ਸੰਗਤ ਨੂੰ ਅਸੀਂ ਕਲੀਅਰ ਕਰਨੀ ਚਾਹੁੰਦੇ ਹਾਂ ਕਿ ਉਰਲ ਰੂਟ ਦੇ ਵਿੱਚ ਇੰਦਰਾ ਗਾਂਧੀ ਦਾ ਹੀ ਇਹ ਏਜੰਡਾ ਸੀ ਜਿਹੜਾ ਉਹਨੇ ਲਾਗੂ ਕੀਤਾ ਜਿਹਨੇ ਦੇਸ਼ ਦੇ ਅੰਦਰ ਇੱਕ ਵੱਡਾ ਘਟਨਾ ਕਰਨ ਲੈ ਕੇ ਆਂਦਾ ਜਿਸ ਨੂੰ ਅੱਜ ਵੀ ਦੇਸ਼ ਭੋਗ ਰਿਹਾ ਹੈ